ਬਈ ਜੀ ਕੀ ਨਾਮ ਹੈ ਤੁਹਾਡਾ ਮੈਂ ਨਾਮ ਕੁਲਦੀਪਰਾ ਮਾ ਜੀ ਆ ਕਿਹੜੀ ਜਗ੍ਹਾ ਤੇ ਰਹਿੰਦੇ ਆ ਹਾਂ ਮੱਛੀਵੜੇ ਦੇ ਕੋਲ ਨੀ ਕਿ ਦੁਕਾਨ ਕਿਹੜੀ ਜਗ੍ਹਾ ਤੇ ਦੁਕਾਨ ਕੋਲ ਰੋੜ ਮੱਛੀਵੜੇ ਆ ਜੀ ਆਪਣੇ హెয়ার ਸਲੂਨ ਆ ਜੀ ਕੀ ਗੱਲ ਹੋਈ ਸੀ ਕਿ ਤਰ੍ਹਾਂ ਹੋਇਆ ਇਹ ਸਭ ਇਹ ਵੀਰ ਜੀ ਮੈਂ ਸਵੇਰੇ ਗਰਾਊਂਡ ਦੇ ਵਿੱਚ ਸੀਗਾ ਮੈਨੂੰ ਅਚਾਨਕ ਬੜੇ ਮਿੱਤਰ ਦਾ ਆਇਆ ਮੇਰੇ ਕੋਲ ਉਹਨੇ ਦੱਸਿਆ ਵੀ ਤੁਹਾਡੀ ਦੁਕਾਨ ਦੇ ਸ਼ਟਰ ਪੱਟੇ ਹੋਏ ਨੇ ਤੇ ਜਦ ਅਸੀਂ ਆ ਕੇ ਦੇਖਿਆ ਤਾਂ ਤਿੰਨ ਦੁਕਾਨਾਂ ਦੇ ਸ਼ਟਰ ਪੱਟੇ ਹੋਏ ਸੀਗੇ ਇੱਕ ਦੁਕਾਨ ਦੇ ਵਿੱਚੋਂ ਲੁੱਗਾ ਕੱਢ ਗਏ ਸਾਮਾਨ ਕੱਢਿਆ ਹੋਇਆ ਸੀਗਾ ਕਿੰਨਾ ਕ ਨੁਕਸਾਨ ਹੋਇਆ ਬਾਈ ਜੀ ਥੋੜੀ ਥੀ ਲੈ ਕੇ ਨੁਕਸਾਨ ਹੈ ਬਾਈ ਜੀ ਗੱਲੇ ਦੇ ਵਿੱਚ ਰੱਖੇ ਹੋਏ ਸੀਗੇ ਪੈਸੇ ਜੀ ਅਜਿਦਾ ਬਿੱਲ ਬੁੱਲ ਭਰਉਣ ਦੇ ਲਈ ਰੱਖੇ ਹੋਏ ਸੀਗੇ ਯਾਨੀ ਕਿ 6000 ਮੇਰੇ ਗੱਲੇ ਦੇ ਵਿੱਚ ਸੀਗਾ ਤੇ ਇਹਨਾਂ ਵੀ ਰੋਣਾਂ ਦੇ ਗੱਲੇ ਦੇ ਵਿੱਚ ਵੀ ਗੱਲੇ ਹੀ ਫੁੱਲ ਕੇ ਲੱਗੇ ਹੋਏ ਸਾਰਾ ਸਾਮਾਨ 15-20000 ਸਾਰੀਆਂ ਦੁਕਾਨਾਂ ਦੇ ਗੱਲੇ ਹੀ ਫੁੱਲੇ ਹੋਏ ਹਾਂਜੀ ਗੱਲੇ ਫੁੱਲੇ ਹੋਏ ਸੀਗੇ ਕੋਈ ਹੋਰ ਸਾਮਾਨ ਹੋਰ ਸਮਾਨ ਨਹੀਂ ਜੀ ਕੋਈ ਚੱਕ ਹੋਇਆ ਜੀ 15-20 ਹਜ਼ਾਰ ਦਾ ਟੋਟਲ ਨੁਕਸਾਨ ਹੋਇਆ ਜੀ ਕਿੰਨੇ ਕ ਵਜੇ ਦੀ ਘਟਨਾ ਲੱਗਦੀ ਕੋਈ ਕੈਮਰੇ ਜਾਂ ਸੀਸੀਟੀਵੀ ਲੱਗੇ ਹੋਏ ਤਕਰੀਬਨ ਮੇਰੇ 10 ਵਜੇ ਤੱਕ ਮੈਂ ਉਰੋਂ ਕੰਮ ਕਰਕੇ ਗਿਆ ਜੀ ਰੈਸਟਮਰ ਦਾ ਤੇ ਉਸ ਤੋਂ ਬਾਅਦ ਦੀ ਗੱਲ ਆ ਜੀ ਤੇ 12 ਕ ਵਜੇ ਦੀ ਗੇਟ ਦੀ ਗੱਲ ਲੱਗਦੀ ਕੋਈ ਕੈਮਰੇ ਵਗੈਰਾ ਲੱਗੇ ਹੋਏ ਤੁਹਾਡੇ ਕੈਮਰੇ ਅਸੀਂ ਚੈੱਕ ਕੀਤੇ ਸੀਗੇ ਜਿਮ ਵਾਲੇ ਫੋਕਸ ਜਿਮ ਦੇ ਵੀ ਅਖਰਾਂ ਨੇ ਚੱਕ ਕੇ ਕੀ ਆਂਦੇ ਜੀ ਯਾਨੀ ਕਿ ਤਿੰਨ ਚਾਰ ਚੀਜ਼ਾਂ ਲੰਘੀਆਂ 12 ਕ ਵਜੇ ਤੇ ਗੇਟ ਮੋਟਰਸਾਂ ਤੇ ਲੰਗੇ ਹੋਏ ਨੇ ਜੀ ਉਸ ਤੇ ਹੀ ਸ਼ੱਕ ਦੇ ਆਧਾਰ ਤੇ ਆ ਰਿਹਾ ਜੀ ਹਾਂਜੀ ਪੁਲਿਸ ਕੰਪਲੀਟ ਕੀਤੀ ਜੀ ਉਹਦੇ ਫੋਨ ਵੀ ਕਰਤਾ 112 ਤੇ ਜੀ ਤੇ ਅਸੀਂ ਉਹ ਕੰਪਲੀਟ ਵੀ ਕੀਤੀ ਠੀਕ ਹੈ ਜੀ ਸਰ ਉਹ ਕਹਿੰਦੇ ਤੁਸੀਂ ਕੰਪਲੀਟ ਦਰਜ ਕਰਾ ਦਿਓ ਫੋਟੋਆਂ ਵਗੈਰਾ ਚੈੱਕ ਕਰਵਾ ਦਿਆਂ ਤੇ ਕਾਰਵਾਈ ਕਰਾਂਗੇ ਦੇ ਕੀ ਮੰਗ ਕਰਦੇ ਹੋ ਮੰਗ ਤਾਂ ਵੀਰ ਜੀ ਇਹੀ ਆ ਜੀ ਇੱਦਾਂ ਗਰੀਬ ਆਂਦੇ ਜੀ ਵੇ ਸਾਡਾ ਨੁਕਸਾਨ ਜਿਹੜਾ ਹੋਇਆ ਵਾ ਉਹ ਸਾਨੂੰ ਮੁਆਜਰਤਾ ਚਾਹੀਦਾ ਹੈ ਸ਼ਹਿਰ ਚ ਵੀ ਬਹੁਤ ਚੋਰੀਆਂ ਹੋ ਰਹੀਆਂ ਬਾਈ ਜੀ ਕੀ ਨਾਮ ਰੋਣਾ ਮੇਰਾ ਨਾਮ ਬਾਈ ਜੀ ਮਨਿੰਦਰ ਸਿੰਘ ਆ ਆਪਣੀ ਕਨਫੈਕਸ਼ਨਰੀ ਦੀ ਦੁਕਾਨ ਸੀ ਬਾਈ ਜੀ ਇੱਕ ਸਾਲ ਤੋਂ ਅਸੀਂ ਕਰ ਰਹੇ ਆ ਜੀ ਕੀ ਗੱਲ ਵੀ ਇਹ ਦਾ ਮਾਮਲਾ ਕੀ ਹੋਇਆ ਮਾਮਲਾ ਇਦਾਂ ਹੀ ਸਾਨੂੰ ਕਿਸੇ ਮੱਤਰਵੇਲੀ ਦਾ ਫੋਨ ਆਇਆ ਜੀ ਉਹ ਇੰਡਸਟਰੀ ਜਾ ਰਹੇ ਸੀਗੇ ਉਹਨਾਂ ਨੇ ਫੋਨ ਕੀਤਾ ਕਿ ਤੁਹਾਡੇ ਸ਼ਟਰ ਪੱਟੇ ਹੋਏ ਨੇ ਡੋਪ ਦੇ ਤੋਂ ਅਸੀਂ ਜਦੋਂ ਸ਼ੌਪ ਤੇ ਆਏ ਆ ਜੀ ਅਸੀਂ ਦੇਖਿਆ ਵੀ ਸਾਡਾ ਦਾ ਸ਼ਟਰ ਪੱਟੇ ਹੀ ਪੱਟਿਆ ਸਾਡੇ ਨਾਲ ਦੀਆਂ ਦੁਕਾਨਾਂ ਦੇ ਵੀ ਸ਼ਟਰ ਪੱਟੇ ਹੋਏ ਆ ਸਾਡੀਆਂ ਤਿੰਨ ਦੁਕਾਨਾਂ ਦਾ ਨੁਕਸਾਨ ਹੋਇਆ ਚੌਥੀ ਦੁਕਾਨ ਤੇ ਵੀ ਟਰਾਈ ਕਰ ਰਹੇ ਸੀਗੇ ਉਹ ਚਲੋ ਚੌਥੀ ਦਾ ਉਹਨਾਂ ਦੇ ਕੋਈ ਹੱਥ ਪੱਲੇ ਨਹੀਂ ਲੱਗਿਆ ਤਾਂ ਜਾਂ ਉਹਨਾਂ ਨੂੰ ਕੋਈ ਵਿੜਕਾ ਗਈ ਉਹ ਬੰਦੇ ਭੱਜ ਗਏ ਜੀ ਲੌਕ ਨੂੰ ਗੇਰਾ ਤੋੜੇ ਹੋਏ ਨੇ ਜਾਂ ਸ਼ਟਰ ਇਹ ਸ਼ਟਰ ਪੱਟੇ ਆਏ ਆ ਜੀ ਲੌਕ ਨੂੰ ਟਰਾਈ ਨਹੀਂ ਕੀਤਾ ਉਹਨਾਂ ਨੇ ਯਾਨੀ ਕਿ ਉਹਨਾਂ ਕੋਲ ਟੂਲ ਵਗੈਰਾ ਸਾਰਾ ਕੁਝ ਸੀਗਾ ਜਿਹਦੇ ਨਾਲ ਉਹਨਾਂ ਦਾ ਕੁਝ ਕਰ ਸਕਣ ਉਹ ਯਾਨੀ ਕਿ ਐਕਸਪਰਟ ਬੰਦੇ ਦਾ ਕੰਮ ਲੱਗਦਾ ਜੀ ਕਿੰਨਾ ਗੁਨਾਹ ਹੋ ਗਿਆ ਨੁਕਸਾਨ ਅਦਰ ਜਿਹੜੀ ਸੇਵਿੰਗ ਪਈ ਹੁੰਦੀ ਆ ਬੰਦੇ ਕੋਲੇ ਮਤਲਬ ਕੈਸ਼ ਹੀ ਹੀ ਲੈ ਕੇ ਗਏ ਨੇ ਉਹ ਕੈਸ਼ ਤੋਂ ਇਲਾਵਾ ਕੁਝ ਨਹੀਂ ਨਿਕਾਣ ਕੀਤਾ ਉਹਨਾਂ ਨੇ ਯਾਨੀ ਕਿ 15-20 ਹਜ਼ਾਰ ਦਾ ਟੋਟਲ ਲੌਸ ਹੋ ਗਿਆ ਜੀ ਹਾਂ ਜੀ ਕੰਪਲੀਟ ਕਰਤੀ ਜੀ ਹੀ ਮੰਗੇ ਕਰਦੇ ਮੰਗ ਇਹੀ ਕਰਦੇ ਆਂ ਜੀ ਚੋਰਾ ਨੱਥ ਪਾਈ ਜਾਵੇ ਤੇ ਵੀ ਸਾਨੂੰ ਇਨਸਾਫ ਜਾਂ ਦਵਾਇਆ ਜਾਵੇ ਜੀ ਕੀ ਲੱਗਦਾ ਕਿਸੇ ਤੇ ਸ਼ੱਕ ਤਾਂ ਨਹੀਂ ਲੱਗਦਾ ਬਈ ਕੋਈ ਅਜਿਹਾ ਸ਼ੱਕ ਇਦਾਂ ਵੀ ਸ਼ਹਿਰ 'ਚ ਵੀ ਬਹੁਤ ਚੋਰੀਆਂ ਹੋ ਰਹੀਆਂ ਨੇ ਪਰ ਸਾਨੂੰ ਤਕਰੀਬਨ ਉਹੀ ਬੰਦਿਆਂ ਦੇ ਕੰਮ ਲੱਗਦੇ ਆ ਜਿਹੜੇ ਸ਼ਹਿਰ 'ਚ ਕਰ ਰਹੇ ਨੇ ਉਹਨਾਂ ਨੇ ਹੀ ਇੱਥੇ ਕੀਤਾ ਹੋ ਸਕਦਾ ਆ ਕੋਈ ਚੌਕੀਦਾਰ ਇੱਥੇ ਪਹਿਰੇਦਾਰ ਹੈਗਾ ਕੋਈ ਪਹਿਰੇਦਾਰ ਕੋਈ ਚੌਕੀਦਾਰ ਹੈ ਨਹੀਂ ਅਸੀਂ ਥੋੜਾ ਸ਼ਹਿਰ ਤੋਂ ਬਾਹਰ ਨਿਕਲ ਜੰਨੇ ਆ ਜੀ ਤੇ ਸੈਕੰਡਰੀ ਸਕੂਲ ਦੇ ਪੁਆਇੰਟ ਤੋਂ ਥੋੜਾ ਅੱਗੇ ਆ ਜੀ